ਲੋ ਭਰਾਵੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤੁਹਾਡੇ ਨਾਲ ਬਹੁਤ ਵਧੀਆ ਜਾਣਕਾਰੀ ਸਾਂਝੀ ਕਰ ਰਹੇ ਹਾਂ। ਅੱਜ ਜਨਮ ਅਸ਼ਟਮੀ ਦੇ ਸ਼ੁਭ ਮੌਕੇ ਤੇ ਸਰਕਾਰੀ ਹਸਪਤਾਲ ਸੰਗਰੂਰ ਦੇ ਬਿਲਕੁਲ ਸਾਹਮਣੇ ਆਪਣੇ ਸ਼ਹਿਰ ਸੰਗਰੂਰ ਦੇ ਵਿੱਚ ਜੋ ਸੇਖੋਂ ਸਕੈਨਜ ਵਾਲੇ ਹਨ, ਉਹਨਾਂ ਵੱਲੋਂ ਜਨਮ ਅਸ਼ਟਮੀ ਦੇ ਸ਼ੁਭ ਮੌਕੇ ਤੇ ਅੱਜ ਅੱਧੇ ਤੋਂ ਵੀ ਘੱਟ ਰੇਟਾਂ ਤੇ CT SCAN, ultrasound ਅਤੇ MRI ਇਹ ਟੈਸਟ ਕੀਤੇ ਜਾ ਰਹੇ ਨੇ, ਕਿਉਂਕਿ ਬੜੇ ਮਹਿੰਗੇ ਟੈਸਟ ਨੇ ਸਾਰੇ, ਸਾਨੂੰ ਡਾਕਟਰ ਲਿਖ ਦਿੰਦੇ ਨੇ। ਸੋ ਜੇ ਕਿਸੇ ਨੇ ਅੱਜ ਟੈਸਟ ਕਰਵਾਉਣਾ ਹੈ, ਕਿਸੇ ਨੇ CT scan ਕਰਵਾਉਣੀ ਹੈ, MRI ਕਰਵਾਉਣੀ ਹੈ, ਤਾਂ ਅੱਜ ਇਹ ਸਮਾਂ 1 ਤੋਂ 1:30 ਵਜੇ ਤੱਕ ਦਾ ਹੈ, ਦੁਪਹਿਰ ਤੱਕ ਦਾ। ਸੇਖੋਂ ਸਕੈਨ ਵੱਲੋਂ ਇੱਕ ਫੋਨ ਨੰਬਰ ਵੀ ਦਿੱਤਾ ਗਿਆ ਤੇ ਉਹਤੇ ਵੀ ਤੁਸੀਂ ਗੱਲਬਾਤ ਕਰਕੇ ਆਪਣਾ ਟਾਈਮ ਲੈ ਸਕਦੇ ਹੋ, ਉਹਨਾਂ ਦੇ ਕੋਲੋਂ ਜਾਣਕਾਰੀ ਵੀ ਲੈ ਸਕਦੇ ਹੋ। ਸੋ ਅੱਜ ਜਲਦੀ ਕਰੋ। ਕੋਈ ਵੀਰ ਭਰਾ ਹੁੰਦਾ ਹੈ, ਕੋਈ ਲੋੜਵੰਦ ਹੁੰਦਾ ਹੈ, ਜਿਹਨੇ MRI ਕਰਵਾਉਣੀ ਹੈ, CT scan ਕਰਵਾਉਣੀ ਹੈ, ਕਿਉਂਕਿ ਇਹਦੇ ਰੇਟ ਬਹੁਤ ਨੇ, 5000, ਕਿਤੇ 5200, ਕਿਤੇ 5500, ਪਰ ਅੱਜ ਸੇਖੋਂ ਸਕੈਨ ਦੇ ਵੱਲੋਂ ਬਹੁਤ ਵਧੀਆ ਇਹ ਉਪਰਾਲਾ ਕੀਤਾ ਗਿਆ, ਉਹਨਾਂ ਦੇ ਸ਼ਲਾਘਾਯੋਗ ਉਪਰਾਲਾ ਹੈ। ਸੰਗਰੂਰ ਸ਼ਹਿਰ ਵਿੱਚ ਆ ਕੇ ਸਰਕਾਰੀ ਹਸਪਤਾਲ ਦੇ ਬਿਲਕੁਲ ਸਾਹਮਣੇ ਸੇਖੋਂ ਸਕੈਨ ਤੇ ਪਹੁੰਚੋ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।